ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਪਹੁੰਚ ਗਏ ਬੁਟੀਕ ਤੇ। ਅੱਜ ਬਲੌਗ ਸ਼ੁਰੂ ਕਰਦੇ ਹਾਂ ਇੱਥੋਂ ਆਪਾਂ। ਹੁਣ ਮੈਂ ਲੌਕ ਵਗੈਰਾ ਖੋਲ੍ਹਦੀ ਹਾਂ ਸਾਰੇ। ਝਾੜੂ ਝੂੜੂ ਜਿਹੜਾ ਹੈਗਾ ਲੱਗ ਗਿਆ। ਆਹ ਦੇਖੋ ਆਪਣਾ ਕਿਵੇਂ ਗਾਹ ਪਿਆ ਹੋਇਆ, ਮੈਂ ਸਾਰਾ ਚੱਕਾਂਗੇ ਅੱਜ ਆ ਕੇ। ਜਿਹੜੇ ਰਾਤ ਨੂੰ ਕੱਪੜੇ ਵਗੈਰਾ ਹਨਾ ਆਥਣੇ ਲੈਣ ਵਾਲੇ ਆਉਂਦੇ ਨੇ, ਉਹਦੇ ਕਰਕੇ ਸਾਰਾ ਖਲਾਰਾ ਪੈ ਜਾਂਦਾ। ਹੁਣ ਪਹਿਲਾਂ ਇਹ ਵੀ ਸੈਟਿੰਗ ਕਰਾਂਗੇ। ਆਹ ਜਿਹੜਾ ਅਸੀਂ ਲੈਸਾਂ ਵਗੈਰਾ ਹਨਾ ਜਾਂ ਆਪਦੇ ਕੱਪੜੇ ਸਿਉਣੇ ਉਰੀ ਧਰ ਦੇਣੇ ਜਾਂਦੇ ਜਾਂਦੇ ਗੇਟ ਲਾ ਕੇ। ਤੇ ਆ ਜਾਓ, ਹੁਣ ਆਪਾਂ ਸਾਰੇ ਪਾਸੇ ਦੀ ਸੈਟਿੰਗ ਕਰ ਦਾਂਗੇ। ਚਲੋ, ਤੇ ਇੱਥੇ ਵੀ ਅਸੀਂ ਰੀਲਾਂ ਰੂਲਾਂ ਹੀ ਧਰ ਦੇਣੇ ਆ, ਏਦਾਂ ਹੀ ਸਮਾਨ ਪਿਆ, ਸਾਰੀ ਸੈਟਿੰਗ ਕਰਾਂਗੇ। ਹੁਣ ਮੈਂ ਰਸੋਈ ਦੇ ਵਿੱਚ ਦੁੱਧ ਵਗੈਰਾ ਰੋਟੀ ਲੈ ਕੇ ਆਉਣੇ ਹੁੰਦੇ ਆ ਹਨਾ, ਉਹ ਦੁੱਧ ਫਰਿੱਜ 'ਚ ਧਰ ਦਿੰਦੇ ਆ। ਕੱਲ੍ਹ ਟੂਟੀ ਕਿੰਨੀ ਚੋਈ ਆ, ਖੁਸ਼ੀ ਪਾਣੀ ਦੀ ਬਾਲਟੀ ਭਰ ਗਈ।
ਭਰ ਗਈ। ਆ ਲੌਕ ਇੱਧਰਲਾ ਵੀ ਖੋਲਦਾ।
ਖੋਲ ਤੇ ਸਾਰੇ।
ਇਹਨੂੰ ਉਹ ਕਰਨ ਵਾਲਾ ਕੁੰਡੀ ਨੂੰ।
ਆਹ ਟਿਫਨ ਵੀ ਮਾਂਜਣ ਵਾਲਾ, ਕਿਹਦਾ ਟਿਫਨ ਹੈ ਇਹ? ਮਨਪ੍ਰੀਤ ਦਾ।
ਮਨਪ੍ਰੀਤ ਦਾ। ਮੇਰੇ ਵਾਲਾ ਤਾਂ ਉਹਦੇ ਕੋਲ ਆ, ਆਂਟੀ ਕੋਲੇ ਆ, ਘਨੌਰ ਵਾਲੀ ਆਂਟੀ ਕੋਲ।
ਬੋਤਲ 'ਚ ਦੁੱਧ ਪਾ ਕੇ ਲਿਆਏ ਤੇ ਹੁਣ ਆਪਾਂ ਕੇਨੀ ਦੇ ਵਿੱਚ ਕੱਢ ਦਾਂਗੇ। ਕੇਨੀ ਦੇ ਵਿੱਚ ਪਹਿਲਾਂ ਵੀ ਦੁੱਧ ਪਿਆ, ਚੱਲ ਇੰਨਾ ਫਰਿੱਜ ਮੈਂ ਕੱਟ ਦਿੰਨੀ ਆ। ਇਹ ਫਰਿੱਜ ਨਾ ਬਰਫ਼ ਜਮਾ ਦਿੰਦਾ ਹੈਗਾ ਜੇ ਬਾਹਲਾ ਚੱਲੀ ਜਾਵੇ। ਇੱਕ ਦਿਨ ਸਾਗ 'ਚ ਵੀ ਬਰਫ਼ ਜੰਮ ਗਈ, ਚਟਣੀ 'ਚ, ਦੁੱਧ 'ਚ ਤਾਂ ਜੰਮਦੀ ਜੰਮਦੀ ਹੈ।
ਸਾਗ ਜੁਮਾ।
ਸਾਗ 'ਚ ਬਰਫ਼ ਜੰਮ ਗਈ। ਹਰਸ ਮੈਨੂੰ, ਮੈਂ ਕਿਹਾ ਹਰਸ, ਮੈਂ ਕਿਹਾ ਵੀ ਕਹਿੰਦਾ ਮੈਂ ਕਾਹਦੇ ਨਾਲ ਰੋਟੀ ਖਾਵਾਂ, ਮੇਰੇ ਨਾਲ ਹੀ ਆ ਗਿਆ ਸੀ। ਸਾਗ ਵੀ ਪਿਆ ਤੇ ਚਟਣੀ ਵੀ ਪਈ ਸੀ, ਕਿਉਂਕਿ ਹਰੀ ਉਹ ਚਟਣੀ ਸੀਗੀ, ਹਰੇ ਸਾਗ ਸੀਗਾ। ਮੈਂ ਉਹਨੇ ਸਾਗ ਚੱਕ ਲਿਆ, ਮੈਨੂੰ ਕਹਿੰਦਾ ਇਹਦੇ ਵਿੱਚ ਤਾਂ ਬੁਰਕੀ ਨਹੀਂ ਖੁੱਭਦੀ ਹੈਗੀ, ਉਹ ਜੰਮੀ ਹੋਈ ਸੀਗੀ, ਬਰਫ਼ ਜੰਮੀ ਹੋਈ ਸੀਗੀ। ਮੈਂ ਕਿਹਾ ਫਿਰ ਮੈਂ ਉਹਨੂੰ ਗਰਮ ਕਰਕੇ ਦਿੱਤੀ। ਹੁਣ ਜਿਹੜੇ ਭਾਂਡੇ ਵਗੈਰਾ ਨੇ ਆਪਾਂ ਉੱਪਰ ਧਰ ਦਾਂਗੇ, ਕਿਉਂਕਿ ਅਸੀਂ 3-4 ਵਜੇ ਚਾਹ ਕਰਦੇ ਹੁੰਦੇ ਆ, ਉਦੋਂ ਫਿਰ ਅਸੀਂ ਜਲਦੀ ਜਲਦੀ ਚ ਆਈਂ ਮਾਂਜ ਕੇ ਭਾਂਡੇ ਚਲੇ ਜਾਂਦੇ ਆ, ਆ ਕੇ ਜਿਹੜੀ ਸਫਾਈ ਕਰਦੇ ਹੁੰਦੇ ਆ। ਆ ਇੰਨੇ ਗਲਾਸ ਮਨਪ੍ਰੀਤ ਉਰੀਆਂ ਤਾਂ ਨਹੀਂ ਲਿਆਈਆਂ?
ਜੀ ਇਹ ਇੱਕ ਗਲਾਸ ਉੱਥੋਂ ਦਾ, ਉੱਪਰਲੇ ਮਾਸੀ ਦਾ।
ਕਿਹਦਾ? ਕਿਹੜਾ ਹੈਗਾ ਦੇਖ। ਕੱਲ ਮੈਂ ਹੈ ਹੀ ਨਹੀਂ ਸੀ ਬੁਟੀਕ ਤੇ, ਇਹਨਾਂ ਨੇ ਮੌਜਾਂ ਕਰੀਆਂ, ਚਾਹ ਚੂ ਕਰਕੇ
ਆਹ ਵਾਲਾ ਗਲਾਸ
ਪੀਤੀ ਇਹਨਾਂ ਨੇ, ਨਾਲੇ ਘਰੋਂ ਪਤਾ ਨਹੀਂ ਕੀ ਪਰੌਂਠੇ ਵਗੈਰਾ ਬਣਾ ਕੇ ਲਿਆਈ, ਕੋਈ ਮੂਲੀ, ਕਾਹਦੇ ਵਾਲੇ ਪਰੌਂਠੇ, ਨੂਣ ਮਿਰਚ ਵਾਲੇ।
ਨੂਨ ਮਿਰਚ ਵਾਲੇ।
ਇੱਕ ਜਣੀ ਚਟਣੀ ਕੁੱਟ ਕੇ ਲਿਆਈ। ਮੈਂ ਭੋਗ ਤੇ ਜਾਣਾ ਸੀਗਾ ਕੱਲ, ਤੇ ਇਹਨਾਂ ਨੇ ਮਗਰੋਂ ਕੰਮ ਬਹੁਤ ਘੱਟ ਕਰਿਆ, ਮੇਰੇ ਮਗਰੋਂ ਇੰਜੋਏ ਵਾਲਾ ਕਰਿਆ। ਮੈਂ ਭੋਗ ਤੇ ਵਗ ਗਈ, ਆਉਂਦੀ ਨੂੰ ਇੰਨੇ ਪਰੌਂਠੇ ਪਏ, ਕਹਿੰਦੀ ਜੀ ਪਰੌਂਠੇ ਖਾ ਲਓ। ਮੈਂ ਕਿਹਾ ਮੈਂ ਤਾਂ ਰੋਟੀ ਖਾ ਕੇ ਆਈ ਹਾਂ।
ਤੇ ਰੋਟੀ ਮੈਂ ਇਹਦੇ ਵਿੱਚ ਹੀ ਪਾ ਲਿਆ ਲਿਫਾਫੇ ਦੇ ਵਿੱਚ, ਕਿਉਂਕਿ ਟਿਫਨ ਦੇ ਨਾਲ ਜ਼ਿਆਦਾ ਭਾਰ ਜਿਹਾ ਹੋ ਜਾਂਦਾ। ਫਿਰ ਦੁਪਹਿਰੇ ਗਰਮ ਕਰਕੇ ਤਾਂ ਖਾਂਦੇ ਹੀ ਹੁੰਦੇ ਆ ਜੀ ਰੋਟੀ, ਦੁਪਹਿਰੇ ਗਰਮ ਕਰਕੇ ਰੋਟੀ ਖਾ ਲੈਂਦੇ ਆ। ਹੁਣ ਇੱਥੇ ਹੀ ਰੱਖ ਦਿੰਦੇ ਆ ਆਪਾਂ। ਪਹਿਲਾਂ ਆਪਾਂ ਲਾਵਾਂਗੇ ਧੂਪ, ਪਹਿਲਾਂ ਧੂਪ ਜੋਤ ਕਰਾਂਗੇ ਹਨਾ, ਫਿਰ ਝਾੜੂ ਉਹਨੇ ਲਾਤਾ ਜਿਹੜੀ ਸਟੂਡੈਂਟ ਮੇਰੇ ਪਿੰਡੋਂ ਹੀ ਆਉਂਦੀ ਹੈ। ਅੱਜ ਮੈਂ ਤਾਂ ਸਕੂਟਰੀ ਤੇ ਆਈ ਆਂਗੀ, ਤੇ ਉਹ ਵੈਸੇ ਅਸੀਂ ਕਦੇ ਬੱਸ ਤੇ ਵੀ ਆ ਜਾਂਦੇ ਆ, ਮੈਂ ਸਕੂਟਰੀ ਤੇ ਆ ਗਈ ਸੀਗੀ। ਮੈਂ ਡਾਈ ਵਾਲੇ ਕੋਲੇ ਜਾਣਾ ਹੈਗਾ, ਲਲਾਰੀ ਕੋਲੇ ਜਾ ਕੇ ਆਉਣੀ ਆ।
ਕੀ ਮੈਨੂੰ ਵੀ ਲੈ ਜਾਓ, ਮੈਨੂੰ ਵੀ ਲੈ ਜਾਓ ਜੇ ਇਕੱਲੇ ਜਾਓਗੇ।
ਹਰਸ ਹੈ ਬਾਗ ਚੱਲਦੇ ਆ, ਤੇ ਮੈਂ ਉਹਦੇ ਕੋਲੇ ਜਾ ਕੇ ਆਉਣੀ ਆ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ। ਹੁਣ ਆਪਾਂ ਦੁਪੱਟੇ ਕਟਿੰਗ ਕਰਦੇ ਆ ਜੀ, ਜਿਹੜੇ ਡਾਈ ਲਈ ਭੇਜਣੇ ਆ। ਮੈਂ ਹੁਣ ਅੱਜ ਦੁਪੱਟੇ ਸਾਰੇ ਕਟਿੰਗ ਕਰਕੇ ਕੁਛ ਉਹਨੇ ਫੜਾ ਕੇ ਜਾਣੇ ਆ ਹਨਾ, ਜਿਹੜੇ ਆਪਣੇ ਪਹਿਲਾਂ ਦੇ ਦਿੱਤੇ ਹੋਏ ਆ, ਕੁਛ ਜਿਹੜੇ ਹੈਗੇ ਹੋਰ ਦੇ ਦਾਂਗੇ। 2.5-2.5 ਮੀਟਰ ਦੇ ਅਸੀਂ ਦੁਪੱਟੇ ਜਿਹੜੇ ਕਟਿੰਗ ਕਰਦੇ ਹੁੰਦੇ ਆ। ਇਹ ਕਮਲ ਚਨੂਨ ਦੇ ਨੇ ਜੀ, ਕਮਲ ਚਨੂਨ ਦੇ ਦੁਪੱਟੇ ਨੇ, ਮੈਂ ਤੁਹਾਨੂੰ ਦਿਖਾਉਣੀ ਆ। ਮੋਹਰ ਲੱਗੀ ਹੋਈ, ਓਰੀਜਨਲ ਨੇ ਇਹ ਬਿਲਕੁਲ। ਇਹ ਬਹੁਤ ਮਹਿੰਗਾ ਦੁਪੱਟਾ ਬਾਜ਼ਾਰ ਦੇ ਵਿੱਚ ਵਿਕ ਰਿਹਾ। ਇਹਦੇ ਉੱਤੇ ਥੋੜ੍ਹੀ ਥੋੜ੍ਹੀ ਜਗ੍ਹਾ ਤੇ ਮੋਹਰ ਲੱਗੀ ਹੁੰਦੀ ਹੈ। ਇੱਥੇ ਜੇ ਕਿੱਧਰ ਗਈਆਂ, ਆਹ ਦੇਖੋ, ਆਹ ਦੇਖੋ ਜੀ, ਆਹ ਮੋਹਰ ਹੁੰਦੀ ਹੈ ਓਰੀਜਨਲ ਦੀ, ਕਮਲ ਚਨੂਨ 100% ਵਧੀਆ ਚ। ਇਹ ਕਾਫੀ ਵੱਡਾ ਥਾਨ ਸੀਗਾ ਮੇਰੇ ਕੋਲ, ਆ 10 ਕੁ ਦੁਪੱਟੇ ਬਚੇ ਨੇ, ਫਿਰ ਆਪਾਂ ਹੋਰ ਮੰਗਵਾਵਾਂਗੇ, ਕਿਉਂਕਿ ਸਾਰਿਆਂ ਦੇ ਦੁਪੱਟੇ ਅਲੱਗ-ਅਲੱਗ ਹੁੰਦੇ ਨੇ, ਕਿਸੇ ਦੇ ਕਮਲ ਚਨੂਨ ਦੇ, ਕਿਸੇ ਦੇ ਜਿਹੜੇ ਹੈਗੇ ਨੇ ਟੈਬੀ ਦੇ ਹਨਾ। ਇਹ ਜਿਹੜੇ ਅਸੀਂ ਔਰਗੰਜਾ ਦੇ, ਸੌਰੀ, ਜਿਹੜੇ ਪਸ਼ਮੀਨਾ ਦੇ ਸੂਟ ਕਢਾਈ ਕਰਵਾਏ ਨੇ, ਉਹਨਾਂ ਨਾਲ ਜ਼ਿਆਦਾਤਰ ਇਹ ਦੁਪੱਟੇ ਚੱਲਦੇ ਆ। ਆਪਣੇ ਕੋਲੇ ਅੱਜ ਨਵਾਂ ਮਾਲ ਬਹੁਤ ਆਇਆ
ਨਹੀਂ ਤੂੰ ਹੀ ਆਉਂਗੇ ਹੁਣ?
ਕਟਰਾਈ ਵਗੈਰਾ ਦਾ। ਆ ਗਈ ਜੀ, ਆਉਣੀ ਆ, ਤੇ ਉਹਦੇ ਨਾਲ ਆਪਾਂ ਇਹ ਦੁਪੱਟੇ ਡਾਈ ਕਰਵਾਵਾਂਗੇ ਜਿਹੜੇ ਹੈਵੀ ਸੂਟ ਨੇ ਗਰਮੀ ਵਾਲੇ।
ਅੱਛਾ ਠੀਕ ਹੈ, ਠੀਕ।
ਸਰਦੀ ਦੇ ਵਿੱਚ ਇਹ ਦੁਪੱਟਾ ਬਹੁਤ ਸੋਹਣਾ ਲੱਗਦਾ ਲਿਆ ਹੋਇਆ। ਚਲੋ ਜੀ, ਮੈਂ ਜਾਂਦੀ ਹਾਂ ਮਾੜਾ ਜਿਹਾ, ਜਿਹੜਾ ਹੈਗੇ ਸਟੂਡੈਂਟ ਕੰਮ ਕਰ ਰਹੇ ਨੇ ਨਾ, ਉਹਨਾਂ ਨੂੰ ਵੀ ਦੱਸਣਾ ਪੈਂਦਾ ਵਿੱਚ ਦੀ ਕੰਮ। ਇੱਕ ਆਪਦੀ ਸ਼ਰਟ ਜੀ ਦੇਣੀ ਸੀਗੀ ਕਿਸੇ ਦੀ ਪੂਰ ਚੜਾ ਕੇ, ਉਹਦੀ ਗਰਦਨੀ ਲਾਉਣ ਵਾਲੀ ਪਈ ਹੈ, ਉਹ ਲਾਉਣੇ। ਅੱਜ ਸਵੇਰ ਦੀ ਆਈ ਹਾਂ ਜਦੋਂ, ਕੰਮ ਤਾਂ ਕੋਈ ਨਹੀਂ ਆਇਆ। ਪਹਿਲਾਂ ਜਿਹੜੇ ਹੈਗੇ ਵੀਰ ਕੱਪੜਾ ਦੇਣ ਆਉਂਦੇ ਹੁੰਦੇ ਆ ਹਨਾ, ਏਜੰਟ ਸੇਲਮੈਨ, ਉਹ ਕੱਪੜਾ ਦੇ ਕੇ ਗਏ ਆ, ਤੇ ਕਿਉਂਕਿ ਉਹਨਾਂ ਨਾਲ ਹੀ ਕਾਫੀ ਟਾਈਮ ਖਰਾਬ ਹੋ ਗਿਆ ਕੱਪੜਾ ਦੇਖਣ ਕਰਨ ਤੇ। ਬਾਕੀ ਲਾਈਨਿੰਗਾਂ ਵਗੈਰਾ ਦੇ ਕਲਰ ਪੂਰੇ ਹੀ ਨਹੀਂ ਹੁੰਦੇ। ਦੇਖੋ ਅੱਜ ਫੇਰ ਅਸੀਂ ਕਾਫੀ ਜ਼ਿਆਦਾ ਲਾਈਨਿੰਗਾਂ ਲੈਤੀਆਂ ਨੇ, ਲਾਈਨਿੰਗਾਂ ਦੇ ਕਲਰ ਨਹੀਂ ਪੂਰੇ ਹੋ ਰਹੇ ਸਾਡੇ ਕੋਲੇ। ਨਿੱਤ ਨਵੇਂ ਕਲਰਾਂ ਦੇ ਜਿਹੜੇ ਹੈਗੇ ਸੂਟ ਵਗੈਰਾ ਆ ਰਹੇ ਆ, ਤੇ ਬਹੁਤ ਨਵੇਂ ਨਵੇਂ ਕਲਰ ਆਈ ਜਾਂਦੇ ਆ। ਇੱਕ ਕਲਰ ਤਾਂ ਇਹੋ ਜਿਹਾ ਤੀ ਜਮੀ ਅੜ ਗਿਆ, ਨਾ ਉਹ ਮਹਿੰਦੀ ਸੀਗਾ ਨਾ ਮਸਟਰਡ ਸੀਗਾ, ਨਾ ਤਾਂ ਸਾਨੂੰ ਉਹਦੇ ਨਾਲ ਦੀ ਕਿਤੋਂ ਰੀਲ ਮਿਲੀ, ਨਾ ਸਾਨੂੰ ਲਾਈਨਿੰਗ ਮਿਲੀ। ਅਸੀਂ ਲਾਈਨਿੰਗ ਵੀ ਡਾਈ ਕਰਵਾ ਕੇ ਲਾਈ ਆ ਫਿਰ।
ਹੁਣ ਆਪਾਂ ਇਹਦੀ ਤੈਅ ਕਰਦੇ।
ਹੁਣ ਜਿੰਨੇ ਦੁਪੱਟੇ ਆਪਣੇ ਡਾਈ ਹੋ ਕੇ ਆਏ ਆ ਜਾਂ ਨਿਊ ਡਾਈ ਲਈ ਗਏ ਆ, ਹੈ ਨਾ, ਫਿਰ ਮੈਂ ਨੋਟ ਕਰ ਲੈਂਦੀ ਹਾਂ ਨਾਲ ਦੀ ਨਾਲ ਡਾਇਰੀ 'ਤੇ। ਚਲੋ ਫਿਰ ਭੁੱਲਦੇ ਜੇ ਨਹੀਂ ਹੈਗੇ ਗੱਲ। ਅਤੇ ਬਾਕੀ ਜਿਹੜੇ ਸੂਟ ਵਗੈਰਾ ਆਏ ਹੁੰਦੇ ਆ, ਹੈ ਨਾ, ਉਹਨਾਂ ਦੀ ਵੀ ਡੇਟ ਸਾਡੇ ਕੋਲ ਨੋਟ ਕਰੀ ਹੁੰਦੀ ਹੈ ਵੀ ਕਿਹੜੀ ਡੇਟ ਨੂੰ ਕਿਹਨੂੰ ਕੱਪੜੇ ਚਾਹੀਦੇ ਆ, ਕਿਹੜੀ ਡੇਟ ਨੂੰ ਕਿਹਦੇ ਕੱਪੜੇ ਦੇਣੇ ਆ, ਸਾਰਾ ਕੁਛ ਜਿਹੜਾ ਹੈਗਾ ਲਿਖ ਕੇ ਰੱਖਦੇ ਆ, ਫੇਰ ਹੀ ਯਾਦ ਰਹਿੰਦਾ ਜੀ।
ਹੁਣ ਆਪਾਂ ਬਣਾ ਰਹੇ ਹਾਂ ਜੀ ਚਾਹ। ਦੁੱਧ ਮੈਂ ਉਹਦੇ ਵਿੱਚ ਨਹੀਂ ਕੱਢਿਆ ਹੈਗਾ ਕੇਨੀ 'ਚ, ਮੈਨੂੰ ਪਤਾ ਨਹੀਂ ਕਿਉਂ ਕੱਲ੍ਹ ਵਾਲਾ ਦੁੱਧ ਐ ਲੱਗਿਆ ਜਿਵੇਂ ਖੱਟਾ ਹੋ ਗਿਆ ਹੁੰਦਾ, ਪਿਆ ਤਾਂ ਹੈਗਾ ਸੀ ਦੁੱਧ ਉਰੇ। ਤੇ ਪਹਿਲਾਂ ਰੋਟੀ ਖਾ ਕੇ ਗਈਆਂ ਨੇ ਕੁੜੀਆਂ, ਰੋਟੀ ਲਿਆਈਆਂ। ਕਿੰਨੂ ਪਏ ਨੇ ਆਪਣੇ ਕੋਲੇ, ਅਮਰੂਦ ਪਏ ਨੇ, ਇੱਥੇ ਬਹੁਤ ਕੁਛ ਆ ਜਿਹੜਾ ਹੈਗਾ ਖਾਣ ਵਾਲਾ। ਜਦੋਂ ਕੋਈ ਭੈਣ ਭਾਈ ਆਉਂਦੇ ਨੇ ਨਾ, ਜਾਣ ਪਹਿਚਾਣ ਵਾਲੇ, ਕੋਈ ਕੁਛ ਦੇ ਗਿਆ, ਕੋਈ ਕੁਛ ਦੇ ਗਿਆ। ਤੇ ਕੱਲ੍ਹ ਕੋਈ ਆਏ ਸੀਗੇ ਇੱਥੇ, ਦੁੱਧ ਦੇ ਕੇ ਗਏ, ਸਾਡੇ ਉੱਪਰ ਰਹਿੰਦੇ ਆ ਜਿਹੜੇ ਦੀਦੀ ਹਨਾ, ਉਹਨਾਂ ਨੂੰ ਦੁੱਧ ਦੇ ਕੇ ਗਏ ਸੀਗੇ, ਮਤਲਬ ਕਿ ਸੱਜਰ ਸੂਈ ਮੱਝ ਦਾ। ਬੌਲੀ ਵਗੈਰਾ ਬਣਾਈ। ਕੱਲ੍ਹ ਮੈਂ ਹੈ ਨਹੀਂ ਸੀਗੀ, ਮੈਂ ਤਾਂ ਭੋਗ ਤੇ ਚਲੀ ਗਈ ਸੀਗੀ ਇੱਥੋਂ ਹੀ, ਬੁਟੀਕ ਤੋਂ ਹੀ। ਤੇ ਫਿਰ ਇਹਨਾਂ ਨੇ ਬੌਲੀ ਵਗੈਰਾ ਬਣਾ ਕੇ ਖਾਧੀ ਮੇਰੇ ਬਾਅਦ ਚੋਂ ਮੈਨੂੰ ਦੱਸਿਆ। ਹੁਣ ਦੀਦੀ ਗਏ ਹੋਏ ਸੀਗੇ ਕੱਲ੍ਹ ਉੱਪਰਲੇ ਹੋਸਪਿਟਲ 'ਚ ਹਨਾ, ਉਹਨਾਂ ਦਾ ਕੋਈ ਐਡਮਿਟ ਹੈਗਾ, ਉਹ ਹੁਣੇ ਆਇਆ। ਮੈਂ ਕਿਹਾ ਚਲੋ ਮੈਂ ਹੀ ਚਾਹ ਬਣਾਉਣੀ ਹੈ ਵੀ ਤੁਸੀਂ ਵੀ ਥੱਕੇ ਪਏ ਹੋ। ਨਹੀਂ ਵੈਸੇ ਸਾਡੀ ਚਾਹ ਤਾਂ ਬਣਦੀ ਓ ਬਣਦੀ ਹੈ ਦੁਪਹਿਰੇ ਵੇਲੇ 3 ਕੁ ਵਜੇ ਆਪਾਂ ਚਾਹ ਬਣਾਉਣੀ ਬਣਾਉਣੇ ਹੁੰਦੇ ਆ। ਹੁਣ ਆਪਣੇ ਅੱਜ ਤਾਂ ਸਾਰੇ ਸਟੂਡੈਂਟ ਚਲੇ ਗਏ, ਹੁਣ ਮੈਂ ਚਾਹ ਬਣਾ ਕੇ ਪੀਣ ਲੱਗੀ ਹਾਂ, ਫਿਰ ਹੋਰ ਕਰਦੇ ਆ ਕੰਮ ਬਿੰਦ ਝੱਟ ਕੋਈ ਸਿਲਾਈ ਸਲੂਈ। ਪਹਿਲਾਂ ਆਪਾਂ ਚਲੋ ਦੀਦੀ ਨੂੰ ਵੀ ਚਾਹ ਦੇ ਆਉਣੇ ਆ ਨਾ, ਵਿਚਾਰੇ ਥੱਕ ਕੇ ਆਏ ਨੇਗੇ। ਪਰ ਆਹ ਖਾਣ ਦਾ ਤਾਂ ਕਿਸੇ ਨੂੰ ਟਾਈਮ ਨਹੀਂ ਮਿਲਿਆ, ਕਿਉਂਕਿ ਗਰਮੀ ਦੇ ਵਿੱਚ ਤਾਂ ਕਿੰਨੂ ਵਗੈਰਾ ਵਧੀਆ ਲੱਗਦੇ ਨੇ ਖਾਣ ਨੂੰ, ਸੰਤਰੇ। ਹੁਣ ਠੰਡ ਦੇ ਵਿੱਚ ਕਿਹੜਾ ਖਾਂਦਾ ਹੈਗਾ, ਅੰਦਰ ਹੀ ਬੈਠੇ ਰਹਿਣੇ ਆ। ਅਮਰੂਦ ਇੰਨੇ ਸੋਹਣੇ ਅਮਰੂਦ ਨੇ ਇਹਨਾਂ ਦੇ, ਇੰਨੀ ਸੋਹਣੀ ਜਿਹੜੀ ਹੈਗੀ ਸਮੈਲ ਆ ਰਹੀ ਹੈ, ਬਹੁਤ ਜ਼ਿਆਦਾ ਵਧੀਆ। ਚਾਹ ਵੀ ਆਪਣੀ ਰਿੱਝ। ਜਦੋਂ ਮੈਂ ਉਰੇ ਆਉਣੀ ਆ ਕਿ ਇੰਨੀ ਵਧੀਆ ਸਮੈਲ ਚੜ੍ਹਦੀ ਹੈ, ਅਮਰੂਦ ਕਹਿੰਦੇ ਨੇ ਵੀ ਸਾਨੂੰ ਖਾ ਲਓ, ਤੇ ਖਾਣ ਦਾ ਟਾਈਮ ਹੀ ਨਹੀਂ ਮਿਲਦਾ। ਕੁਛ ਮੈਨੂੰ ਜ਼ੁਕਾਮ ਜਿਹਾ ਹੋਇਆ ਪਿਆ ਸੀਗਾ, ਮੈਂ ਉਹਦੇ ਕਰਕੇ ਖਾਧੇ ਨਹੀਂ ਹੈਗੇ। ਆਪਣੀ ਚਾਹ ਵੀ ਰਿੱਝ ਗਈ। ਹੁਣ ਆਪਾਂ ਵਧੀਆ ਉਬਾਲੀ ਜੀ ਦੇ ਕੇ ਪਾਉਣੇ ਆ ਭਾਂਡਿਆਂ ਦੇ ਵਿੱਚ। ਤੇ ਆਹ ਗਲੀ ਦੇ ਵਿੱਚ ਜਵਾਕ ਇੰਨਾ ਜ਼ਿਆਦਾ ਖੜਕਾ ਕਰਦੇ ਨਾ, ਸਾਈਕਲੀਆਂ ਭਜਾਈ ਫਿਰਦੇ ਨੇ। ਮੈਂ ਕਿਹਾ ਮੈਂ ਤਾਂ ਰੋਡ ਤੋਂ ਹਟ ਕੇ ਜਾਂਦੀ ਹਾਂ ਨਾ, ਕਿਉਂਕਿ ਮੈਨੂੰ ਸ਼ੋਰ ਪਸੰਦ ਨਹੀਂ ਹੈਗਾ। ਮੈਂ ਰੋਡ ਦੇ ਉੱਪਰ ਤਾਂਹੀਓ ਨਹੀਂ ਦੁਕਾਨ ਕਰੀ ਹੈਗੀ, ਮੈਨੂੰ ਸ਼ੋਰ ਸ਼ਰਾਬਾ ਜਿਹਾ ਬਿਲਕੁਲ ਪਸੰਦ ਨਹੀਂ। ਇੱਥੇ ਬੱਚੇ ਨਾ ਜਦੋਂ ਸਕੂਲੋਂ ਆ ਜਾਂਦੇ ਨੇ, ਬਹੁਤ ਜ਼ਿਆਦਾ ਸਾਈਕਲੀਆਂ ਦੇ ਬਾਹਰ ਹੁੰਦੇ ਨੇ, ਪੱਕੀ ਨਹੀਂ ਹੈ, ਖੜਕਦੀਆਂ ਨੇ, ਬਹੁਤ ਜ਼ਿਆਦਾ ਖੜਕਦੀਆਂ ਨੇ ਸਾਈਕਲੀਆਂ। ਹੁਣ ਆਪਾਂ ਚਾਹ ਪਾਉਣੀ ਆ।
ਬੋਤਲ ਦੇ ਵਿੱਚ ਐਂ ਹੁੰਦਾ ਵੀ ਦੁੱਧ ਖਰਾਬ ਨਾ ਹੋ ਜੇ, ਕਿਉਂਕਿ ਘਰੋਂ ਆਇਆ ਹੁੰਦਾ ਵੀ ਡੋਲੂ ਕੇਨੀਆਂ ਦੇ ਵਿੱਚੋਂ ਫਿਰ ਰਾਹ 'ਚ ਡੁੱਲਦਾ ਹੁੰਦਾ ਜੀ। ਬੋਤਲ ਦੇ ਵਿੱਚ ਦੁੱਧ ਪਾ ਲਿਆਉਣੇ ਹੁੰਦੇ ਆ, ਫਿਰ ਢੱਕਣ ਲਾ ਕੇ ਨਾਲ ਡੁੱਲਦਾ ਨਹੀਂ। ਹੁਣ ਆਪਾਂ ਉਰੇ ਬਹਿ ਕੇ ਪੀਂਦੇ ਹਾਂ ਜੀ ਚਾਹ। ਜ਼ੁਕਾਮ ਜਿਹਾ ਹੋਇਆ ਪਿਆ ਹੈ ਨਾ, ਉਹਦੇ ਕਰਕੇ ਗਰਮ ਗਰਮ ਚਾਹ ਬਹੁਤ ਵਧੀਆ ਲੱਗਦੀ ਹੈ। ਠੰਡ ਜਿਹੀ ਲੱਗੀ ਪਈ ਹੈ, ਜਿਵੇਂ ਸਿਰ ਜੇ ਨੂੰ ਹਵਾ ਜਿਹੀ ਲੱਗ ਗਈ ਹੈ ਨਾ। ਇੱਕ ਤਾਂ ਜਲਦੀ ਚ ਆਉਣੇ ਆ ਸਵੇਰੇ ਘਰੋਂ ਜਲਦੀ ਜਲਦੀ ਚ। ਤੇ ਅੱਜ ਜਿਹੜੇ ਹੈਗੇ ਸੰਧੂ ਸਾਹਿਬ ਵੀ ਆਏ ਹੋਏ ਆ ਬੁਟੀਕ ਤੇ। ਅੱਜ ਅਸੀਂ ਲੇਟ ਹੀ ਆਏ ਸੀਗੇ, ਥੋੜ੍ਹਾ ਜਿਹਾ ਘਰੇ ਕੰਮ ਸੀਗਾ, ਫਿਰ ਮੈਂ ਇਹਨਾਂ ਦੇ ਨਾਲ ਹੀ ਆ ਗਈ। ਇਹਨਾਂ ਨੂੰ ਬਾਜ਼ਾਰ ਦਾ ਕੰਮ ਸੀਗਾ, ਕਿਉਂਕਿ ਅੱਜ ਕੁਛ ਜਿਹੜੇ ਹੈਗੇ ਕਾਰੀਗਰਾਂ ਤੋਂ ਥੋੜ੍ਹੇ ਜਿਹੇ ਸੂਟ ਵੀ ਫੜ ਕੇ ਲਿਆਉਣੇ ਸੀਗੇ। ਮੈਂ ਕਿਹਾ ਚਲੋ ਇਹ ਲੈ ਆਉਣਗੇ। ਪਹਿਲਾਂ ਰੋਟੀ ਖਾ ਕੇ ਹਟੇ ਨੇ, ਪਤਾ ਨਹੀਂ ਕੀ ਲਿਆਏ ਨੇ ਖਾਣ ਨੂੰ। ਕੀ ਲਿਆਏ ਹੋ ਹੁਣ?
ਨਮਕੀਨ ਲੈ ਕੇ ਆਇਆ।
ਨਮਕੀਨ ਚ ਕੀ?
ਚਾਹ ਕੱਲੀ ਸਵਾਦ ਨਹੀਂ ਲੱਗਦੀ।
ਅੱਛਾ।
ਪੰਜਾਬੀ ਤੜਕਾ ਨਮਕੀਨ।
ਪੰਜਾਬੀ ਤੜਕਾ। ਮੈਂ ਤਾਂ ਨਹੀਂ ਖਾਣਾ, ਮੇਰਾ ਦਿਲ ਨਹੀਂ ਕਰਦਾ ਹੈਗਾ। ਰੋਟੀ ਖਾਧੀ ਸੀਗੀ ਅੱਜ, ਸਾਰੇ ਜਾਣਿਆਂ ਨੇ ਇਕੱਠੀ ਰੋਟੀ ਖਾਧੀ। ਅੱਜ ਜਿਹੜਾ ਹੈਗਾ ਕੁੜੀਆਂ ਵੀ ਰੋਟੀ ਲੈ ਕੇ ਆਈਆਂ ਤੀਆਂ ਨਾ, ਜਿਹੜੇ ਆਪਣੇ ਕੋਲੇ ਸਿਲਾਈ ਸਿੱਖ ਰਹੀਆਂ ਨੇ। ਵੈਸੇ ਤਾਂ ਉਹ ਵਗ ਜਾਂਦੀਆਂ ਨੇ ਕੋਈ 2 ਵਜੇ ਨੂੰ, ਕੋਈ 1:30 ਵਜੇ ਨੂੰ, ਇੱਦਾਂ ਚਲੇ ਜਾਂਦੀਆਂ ਨੇ। ਅੱਜ ਮੈਂ ਕਿਹਾ ਤੁਹਾਨੂੰ ਕਿੱਧਰੋਂ ਸ਼ੌਂਕ ਜਾਗਿਆ, ਰੋਟੀ ਰੂਟੀ ਲਿਆਈਆਂ ਸੀਗੀਆਂ, ਫਿਰ ਰੋਟੀ ਖਾਣ ਲੱਗ ਗਏ।
ਆਪਣੇ ਜਿਹੜੇ ਸੂਟ ਵਰਕ ਹੋ ਕੇ ਆਏ ਆ ਜੀ, ਹੈਂਡ ਵਰਕ ਦੇ ਸੂਟ, ਇਹ ਵਾਲੇ ਅਸੀਂ ਤਿਆਰ ਕਰਵਾਏ ਆ। ਇਹ ਇਹਨਾਂ ਦੇ ਨਾਲ ਦੁਪੱਟੇ ਡਾਈ ਕਰਵਾਏ ਆ। ਹਜੇ ਦੁਪੱਟਿਆਂ ਨੂੰ ਜਿਹੜਾ ਹੈਗਾ ਗੋਟੇ ਨਾਲ, ਲੈਸਾਂ ਨਾਲ ਫਿਨਿਸ਼ਿੰਗ ਦੇਣੀ ਹੈ। ਇਹਨਾਂ ਨੂੰ ਮੈਂ ਜਿਹੜਾ ਹੈਗਾ ਅਲਮਾਰੀ ਦੇ ਵਿੱਚ ਹੀ ਰੱਖ ਦੂੰਗੀ, ਫਿਰ ਰੁਲਦੇ ਨਹੀਂ ਹੈਗੇ। ਇਹ ਸਾਰੇ ਸੂਟ ਜਿਹੜੇ ਟੇਬਲ ਤੇ ਪਏ ਆ, ਇਹ ਅੱਜ ਦੇ ਸਿਲਾਈ ਹੋਏ ਸੂਟ ਆ ਸਾਰੇ। ਇਹ ਵੀ ਆਪਾਂ ਜਿਹੜੇ ਹੈਗੇ ਅਲੱਗ-ਅਲੱਗ ਪਾ ਕੇ ਰੱਖ ਦਾਂਗੇ ਜਿਵੇਂ ਜਿਵੇਂ ਜਾਣੇ ਆ। ਬਾਕੀ ਇਹਨਾਂ ਦੀਆਂ ਉੱਪਰ ਚਿੱਟਾਂ ਵਗੈਰਾ ਲਗਾ ਦਾਂਗੇ ਹੈ ਨਾ, ਵੀ ਕਿਹਦੇ ਕਿਹਦੇ ਕੱਪੜੇ ਕਿੱਥੇ ਕਿੱਥੇ ਜਾਣੇ ਆ, ਕਿਉਂਕਿ ਇੱਥੇ ਕਾਫੀ ਪਿੰਡਾਂ ਤੋਂ ਜਿਹੜੇ ਹੈਗੇ ਕੱਪੜੇ ਆਉਂਦੇ ਆ, ਸਾਰੇ ਸ਼ਹਿਰ ਦੇ ਵਿੱਚੋਂ ਵੀ ਆਉਂਦੇ ਆ ਹੈ ਨਾ। ਤੇ ਉੱਥੇ ਚਲੋ ਪਿੰਡ ਦੇ ਵਿੱਚ ਥੋੜ੍ਹਾ ਸੌਖਾ ਤੀ, ਪਿੰਡ ਦੇ ਹੀ ਕੱਪੜੇ ਹੁੰਦੇ ਸੀਗੇ। ਇੱਥੇ ਥੋੜ੍ਹੇ ਜਿਹੇ ਧਿਆਨ ਨਾਲ ਕੱਪੜੇ ਰੱਖਣੇ ਪੈਂਦੇ ਆ ਜੀ, ਕਿਉਂਕਿ ਨਵੇਂ ਨਵੇਂ ਕਸਟਮਰ ਆਉਂਦੇ ਆ ਹੈ ਨਾ, ਨਹੀਂ ਪਤਾ ਲੱਗਦਾ ਹਜੇ। ਹੁਣ ਆਪਣਾ ਜਾਣ ਦਾ ਟਾਈਮ ਹੋਇਆ ਪਿਆ ਜੀ, ਅੱਧਾ ਕੁ ਘੰਟਾ ਰਹਿ ਗਿਆ, ਫਿਰ ਅੱਧੇ ਘੰਟੇ ਤੱਕ ਚੱਲਦੇ ਹਾਂ। ਇਹ ਮੈਂ ਸੂਟ ਸਿਲਾਈ ਕੀਤਾ ਸੀਗਾ ਕਿਸੇ ਦਾ, ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਾਂਗੇ ਜਦੋਂ ਸਾਰਾ ਬਣ ਗਿਆ। ਇਹ ਜਿੱਦਾਂ ਕਿ ਹਾਈ ਨੈਕ ਕੀਤਾ ਸੀਗਾ, ਹੁਣ ਮੈਂ ਬੈਨ ਲਾ ਰਹੀ ਹਾਂ ਤੇ ਇਕੱਲੀ ਗਰਦਨ ਹੀ ਰਹਿੰਦੀ ਸੀਗੀ, ਸਾਰਾ ਬੰਦ ਗਲਾ ਕੀਤਾ, ਮੂਹਰੇ ਬਟਨ ਲਗਾਏ ਆ। ਤੇ ਹੁਣ ਮੈਂ ਕਿਹਾ ਚਲੋ ਗਰਦਨ ਹੀ ਲਾ ਦਿੰਦੀ ਹਾਂ, ਨਹੀਂ ਫਿਰ ਇੱਥੇ ਹੀ ਰਹਿ ਜਾਂਦਾ ਮਾੜੇ ਜਿਹੇ ਪਿੱਛੇ ਕੰਮ। ਫਿਰ ਆਪਾਂ ਟਾਈਮ ਨਾਲ ਹੀ ਜਿਹੜਾ ਹੈਗਾ ਘਰੇ ਚੱਲਾਂਗੇ ਜੀ।
ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰੇ। ਮੇਰਾ ਸਹੁਰਾ।
ਚੌਲ ਲੈ ਲਾਂਗੇ ਆਪਾਂ, ਕਿਉਂਕਿ ਸਕੂਟਰੀ ਤੇ ਜਾ ਕੇ ਠੰਡ ਲੱਗਦੀ ਹੈ। ਖਾਣ ਦਾ ਵੀ ਟਾਈਮ ਨਹੀਂ ਮਿਲਦਾ, ਫਰੂਟ ਕੱਟ ਕੇ ਰੱਖੇ ਤੇ ਹਜੇ ਵੀ ਕੌਲੇ 'ਚ ਹੀ ਪਏ ਨੇ। ਆਪਾਂ ਨੇ ਝੋਲਾ ਲੈ ਕੇ ਚੱਲਣਾ ਨਾਲ। ਕੌਲਾ ਮੈਂ ਉੱਧਰ ਹੀ ਧੋ ਕੇ ਧਰਿਆ ਸੀ ਪਹਿਲਾਂ। ਆਹ ਬੋਰਡ ਆਪਾਂ ਚੱਕ ਲਿਆਉਣੇ ਹੁੰਦੇ ਆ। ਇਹ ਬੋਰਡ ਆਪਣਾ ਸੜਕ ਤੇ ਪਿਆ ਹੁੰਦਾ, ਇਹ ਸੜਕ ਤੇ ਪਿਆ ਹੁੰਦਾ ਆਪਣਾ ਬੋਰਡ। ਇਹਨੂੰ ਦੇਖ ਕੇ ਤੁਸੀਂ ਆ ਸਕਦੇ ਹੋ। ਗਲੀ ਤੇ ਪਿਆ ਹੁੰਦਾ। ਅੱਜ ਮੈਂ ਦਿਖਾਵਾਂ ਵੀ ਕਿੰਨਾ ਕੁ ਫਰਕ ਹੈ, ਕਿਉਂਕਿ ਇੱਕ ਮੇਰੀ ਸਹੇਲੀ ਮੇਰੇ ਬੋਰਡ ਦੇ ਕੋਲ ਹੀ ਖੜੀ, ਇਸ ਤਰ੍ਹਾਂ ਖੜੀ, ਦੇਖੋ ਮੈਂ ਦੇਖਿਆ ਐ ਖੜੀ ਬੋਰਡ ਕੋਲੇ, ਮੈਨੂੰ ਫੋਨ ਲਾਈ ਜਾਵੇ, ਕਹਿੰਦੀ ਕਿੱਥੇ ਕਿ ਜੇ ਬੁਟੀਕ? ਮੈਂ ਕਿਹਾ ਬੋਰਡ ਦੇਖ। ਮੈਂ ਤਾਂ ਇੱਥੋਂ ਖੜੀ ਦੇਖ ਰਹੀ ਸੀ, ਸਵੇਰ ਦੇ ਫੋਨ ਆ ਰਹੇ ਤੇ ਉਹਦੇ, ਤੇ ਮੈਂ ਕਿਹਾ ਤੂੰ ਬੋਰਡ ਕੀ ਨਹੀਂ ਦੇਖਾ। ਉਹ ਦੇਖੋ, ਉਹ ਤੀਗਾ ਰੋਡ, ਇੱਧਰੋਂ ਖੰਭੇ ਤੋਂ ਇੱਧਰ ਹੋ ਕੇ ਦਿਖਾਉਣੇ ਆ ਤੁਹਾਨੂੰ। ਉਹ ਮੇਨ ਰੋਡ ਆ ਗਿਆ ਜਿਹੜਾ ਬਰਨਾਲਾ ਰੋਡ ਹੈ, ਦੇਖੋ ਜਿੱਥੋਂ ਦੀ ਗੱਡੀਆਂ ਜਾ ਰਹੀਆਂ ਨੇ, ਉੱਥੋਂ ਆਪਣੀ ਨਾਲ ਹੀ ਹੈ ਸ਼ਾਪ, ਬਸ 2 ਸਕਿੰਟਾਂ ਦਾ ਰਸਤਾ ਨਹੀਂ ਹੈਗਾ। ਉਹ ਖੰਭੇ ਕੋਲੇ ਆਪਣਾ ਬਾਹਰ ਸੜਕ ਤੇ ਬੋਰਡ ਪਿਆ ਹੁੰਦਾ, ਇੱਕ ਆਪਣਾ ਵੱਡਾ ਬੋਰਡ ਉੱਪਰ ਲੱਗਿਆ ਹੋਇਆ, ਉੱਪਰ ਵੀ ਲੱਗਿਆ ਹੋਇਆ ਬੋਰਡ। ਤੇ ਆਪਣਾ ਬੁਟੀਕ ਹੈਗਾ ਨਾਲ ਹੀ, ਇੱਥੇ ਆਪਾਂ ਸਿਲਾਈ ਵਗੈਰਾ ਕਰਦੇ ਆ, ਟ੍ਰੇਨਿੰਗ ਵਾਲੇ ਬੱਚੇ ਹੁੰਦੇ ਆ। ਇਹ ਸਾਰੇ ਜਿਹੜੇ ਹੈਗੇ ਨੇ ਭਾਰੀ ਨੇ। ਹੁਣ ਆਪਾਂ ਲੀਰ ਵਾਲੀ ਬੋਰੀ ਨਹੀਂ ਚੱਕਦੇ।